ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆਂ ਪਾਸਤਾ ਬਣਾਉਣ ਤੇ ਪਾਸਤਾ ਬਣਾਉਣ ਵਾਸਤੇ ਆਪਾਂ ਪਾਣੀ ਦੇ ਵਿੱਚ ਪਾਸਤੇ ਨੂੰ ਪਾਤਾ ਵਾ ਤੇ ਥੋੜਾ ਜਿਹਾ ਆਪਾਂ ਵਿੱਚ ਪਾਵਾਂਗੇ ਤੇਲ ਤੇ ਦੂਜੀ ਸਾਈਡ ਤੇ ਆਪਾਂ ਲਾਵਾਂਗੇ ਤੜਕਾ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ ਪਾਸਤੇ ਦੇ ਵਿੱਚ। ਹੁਣ ਪਾਸਤਾ ਜਿਹੜਾ ਵਾ ਇਹਨੂੰ ਆਪਾਂ ਦਵਾਂਗੇ ਰਿੱਝਣ ਤੇ ਤਾਂ ਜੋ ਇਹ ਪੱਕ ਜੇ। ਤੇ ਇੱਧਰ ਹਾਂਜੀ, ਆਪਾਂ ਪਿਆਜ਼ ਲੈ ਲਏ ਆ ਜੀ ਤੇ ਪਿਆਜ਼ ਜਿਹੜੇ ਹੁਣ ਆਪਾਂ ਬਰੀਕ ਬਰੀਕ ਲੰਬੇ ਲੰਬੇ ਕੱਟ ਲਾਂਗੇ ਪਾਸਤੇ ਵਾਸਤੇ। ਜਿੰਨੇ ਕੁ ਪਿਆਜ਼ ਵਿੱਚ ਪੈਣੇ ਓਨੇ ਆਪਾਂ ਲੈ ਲਏ ਆ ਆਪਣੇ ਹਿਸਾਬ ਨਾਲ। ਇਹਨਾਂ ਨੂੰ ਬਰੀਕ ਬਰੀਕ ਆਪਾਂ ਕੱਟ ਲਾਂਗੇ। ਹਾਂਜੀ, ਪਿਆਜ਼ ਆਪਾਂ ਕੱਟ ਲਏ ਆ ਤੇ ਹੁਣ ਆਪਾਂ ਟਮਾਟਰ ਜਿਹੜੇ ਉਹ ਵੀ ਕੱਟ ਲਾਂਗੇ। ਹਾਂਜੀ, ਟਮਾਟਰ ਵੀ ਆਪਾਂ ਕੱਟ ਲਿਆ ਵਾ। ਹੁਣ ਵਿੱਚ ਪਾਵਾਂਗੇ ਇੱਕ ਆਪਾਂ ਸ਼ਿਮਲਾ ਮਿਰਚ, ਉਹ ਵੀ ਆਪਾਂ ਕੱਟ ਲਾਂਗੇ ਬਰੀਕ ਬਰੀਕ। ਹਾਂਜੀ, ਹੁਣ ਆਪਾਂ ਸ਼ਿਮਲਾ ਮਿਰਚ ਜਿਹੜੀ ਉਹ ਵੀ ਕੱਟ ਲੱਗੇ ਆ। ਸ਼ਿਮਲਾ ਮਿਰਚ ਪਾ ਕੇ ਪਾਸਤਾ ਜਿਹੜਾ ਬਹੁਤ ਟੇਸਟ ਬਣਦਾ, ਬਹੁਤ ਜ਼ਿਆਦਾ। ਲੰਬੇ ਲੰਬੇ ਬਰੀਕ ਬਰੀਕ ਆਪਾਂ ਇਹਨਾਂ ਨੂੰ ਕੱਟ ਲਾਂਗੇ।
ਛੋਟੀਆਂ ਛੋਟੀਆਂ ਦੋ ਆਪਾਂ ਵਿੱਚ ਪਾਵਾਂਗੇ ਸ਼ਿਮਲਾ ਮਿਰਚਾਂ। ਹਾਂਜੀ, ਹੁਣ ਆਪਾਂ ਸਾਰਾ ਸਮਾਨ ਜਿਹੜਾ ਉਹ ਕੱਟ ਲਿਆ ਵਾ, ਹੁਣ ਲਾਵਾਂਗੇ ਆਪਾਂ ਤੜਕਾ। ਲਓ ਜੀ, ਆਪਣਾ ਸਮਾਨ ਸਾਰਾ ਰੈਡੀ ਆ। ਇੱਧਰ ਪਾਸਤਾ ਜਿਹੜਾ ਆਪਣਾ ਗਲ ਗਿਆ ਵਾ, ਇਹਨੂੰ ਹੁਣ ਆਪਾਂ ਉਤਾਰ ਲਾਂਗੇ। ਉਦੋਂ ਤੱਕ ਆਪਾਂ ਤੜਕਾ ਨੂੰ ਭੁੰਨ ਲੈਂਦੇ ਆ, ਫਿਰ ਇਹਨੂੰ ਵਿੱਚ ਪਾਵਾਂਗੇ ਤੜਕੇ ਦੇ। ਹਾਂਜੀ, ਹੁਣ ਆਪਾਂ ਪਾਵਾਂਗੇ ਤੇਲ ਜੀ ਥੋੜਾ ਜਿਹਾ। ਤੇਲ ਗਰਮ ਹੋ ਜਾਊਗਾ ਤੇ ਫੇਰ ਪਾਵਾਂਗੇ ਵਿੱਚ ਆਪਾਂ ਜੀਰਾ ਥੋੜਾ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜੀਰਾ ਜਿਹੜਾ ਉਹ ਪਾ ਦਾਂਗੇ। ਜੀਰਾ ਜਿਹੜਾ ਆਪਣਾ ਭੁੱਜ ਗਿਆ ਵਾ, ਹੁਣ ਇਹਦੇ ਵਿੱਚ ਆਪਾਂ ਜਿਹੜਾ ਸਾਰਾ ਸਮਾਨ ਚੀਰਿਆ ਹੋਇਆ ਵਾ, ਇਹ ਸਾਰਾ ਇਕੱਠਾ ਹੀ ਪਾਵਾਂਗੇ। ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਹੀ ਭੁੰਨਾਂਗੇ, ਪਿਆਜ਼, ਟਮਾਟਰ, ਸ਼ਿਮਲਾ ਮਿਰਚ ਨੂੰ 5-7 ਮਿੰਟ ਵਾਸਤੇ ਇਸ ਤਰ੍ਹਾਂ ਹੀ ਭੁੰਨਾਂਗੇ। ਫਿਰ ਬਾਅਦ ਵਿੱਚ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ।
ਹੁਣ ਇਸ ਦਾ ਕਲਰ ਜਿਹੜਾ ਉਹ ਚੇਂਜ ਹੋਣ ਲੱਗ ਪਿਆ ਵਾ। 2 ਕੁ ਮਿੰਟ ਵਾਸਤੇ ਹੋਰ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਸਿਮਲਾ ਮਿਰਚ ਥੋੜ੍ਹੀ ਜਿਹੀ ਆਪਣੀ ਕੱਚੀ ਆ, ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕ ਲਵਾ ਕੇ ਫੇਰ ਪਾਵਾਂਗੇ ਇਹਦੇ ਵਿੱਚ। ਹਰੀ ਮਿਰਚ ਜਿਹੜੀ ਆ ਉਹ ਆਪਾਂ ਨਾਲ ਹੀ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਹਲਦੀ ਜਿਹੜੀ ਆ ਉਹ ਪਾਤੀ ਆ ਆਪਣੇ ਸਵਾਦ ਅਨੁਸਾਰ। ਮਸਾਲਾ ਪਾਤਾ ਜੀ ਤੇ ਨਮਕ। ਮਿਰਚ ਆਪਾਂ ਹਰੀ ਪਾਤੀ ਸੀ ਪਹਿਲਾਂ ਹੀ। ਹੁਣ ਇਹਦੇ ਵਿੱਚ ਆਪਾਂ ਸੋਇਆ ਸੌਸ ਪਾਉਣੀ ਆ।
ਥੋੜੀ ਜਿਹੀ ਸੋਇਆ ਸੌਸ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਸਤਾ ਜਿਹੜਾ ਉਹ ਐਡ ਕਰ ਦਾਂਗੇ। ਕਲਰ ਕਿੱਡਾ ਸੋਹਣਾ ਆਇਆ ਵਾ ਆਪਣੇ ਪਾਸਤੇ ਦਾ, ਬਹੁਤ ਹੀ ਵਧੀਆ ਬਣਦਾ ਵਾ ਪਾਸਤਾ। ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਹੁਣ ਇਹਦੇ ਵਿੱਚ ਆਪਾਂ ਟਮਾਟੋ ਸੌਸ ਪਾਵਾਂਗੇ। ਪਾਸਤਾ ਬਣ ਕੇ ਆਪਣਾ ਰੈਡੀ ਹੋ ਗਿਆ ਜੀ। ਕਿੱਦਾਂ ਦਾ ਲੱਗਾ ਤੁਹਾਨੂੰ ਪਾਸਤਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।